ਇਸ ਵੇਲੇ ਦੀ ਵੱਡੀ ਖਬਰ ਅਮਰੀਕਾ ਦੇ ਵੀਜ਼ੇ ਦੇ ਨਾਲ ਜੁੜੀ ਹੋਈ ਹੈ। ਜੇਕਰ ਤੁਸੀਂ ਅਮਰੀਕਾ ਦਾ ਵੀਜ਼ਾ ਲੈਣ ਦੇ ਚਾਹਵਾਨ ਹੋ ਅਤੇ ਜੇਕਰ ਤੁਹਾਨੂੰ ਇਸ ਮਾਮਲੇ ਦੇ ਵਿੱਚ ਸ਼ੂਗਰ ਆ ਜਾਂ ਦਿਲ ਦੇ ਨਾਲ ਸੰਬੰਧਿਤ ਕੋਈ ਬਿਮਾਰੀ ਹੈ ਜਾਂ ਫਿਰ ਤੁਸੀਂ ਕੈਂਸਰ ਦੇ ਮਰੀਜ਼ ਹੋ, ਤਾਂ ਤੁਹਾਨੂੰ ਇਸ ਵੀਜ਼ਾ ਪ੍ਰਕਿਰਿਆ ਦੇ ਕਈ ਔਖੇ ਪ੍ਰਕਿਰਿਆਵਾਂ ਦੇ ਵਿੱਚੋਂ ਲੰਘਣਾ ਪੈ ਸਕਦਾ ਹੈ। ਹੁਣੇ-ਹੁਣੇ ਤਾਜ਼ਾ ਖਬਰ ਦੇ ਮੁਤਾਬਕ ਅਮਰੀਕਾ ਦਾ ਜਿਹੜਾ ਸਟੇਟ ਡਿਪਾਰਟਮੈਂਟ ਆ, ਉਹਨੇ ਯੂਐਸ ਦੇ ਵੀਜ਼ਾ ਆਫੀਸਰਸ ਨੂੰ, ਜਿੰਨੀਆਂ ਵੀ ਉਹਨਾਂ ਦੀਆਂ ਐਮਬੈਸੀਜ਼ ਨੇ, ਉਹਨਾਂ ਨੂੰ ਨਵੀਆਂ ਗਾਈਡੈਂਸ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਹੁਣ ਅ, ਜਿਹੜੀਆਂ ਕ੍ਰੋਨਿਕ ਮੈਡੀਕਲ ਕੰਡੀਸ਼ਨਸ ਨੇ ਉਹਨਾਂ ਦੀ ਇੱਕ ਵਾਈਡ ਰੇਂਜ ਦੇ ਵਿੱਚ ਜਾ ਕੇ ਤੇ ਉਹ- ਉੱਥੇ ਜਿਹੜਾ ਜਾਂਚ ਕਰਨ ਦੀ ਗੱਲ ਜਿਹੜੀ ਆ ਉਹ ਸਾਹਮਣੇ ਆਈ ਆ। ਇਹਦੇ ਵਿੱਚ ਕਿਹਾ ਗਿਆ ਹੈ ਕਿ ਡਾਇਬਟੀਜ਼, ਦਿਲ ਦੀਆਂ ਬਿਮਾਰੀਆਂ ਦੇ ਨਾਲ ਸੰਬੰਧਿਤ ਤੇ ਕੈਂਸਰ ਦੇ ਜਿਹੜੇ ਮਰੀਜ਼ ਨੇ, ਉਹਨਾਂ ਨੂੰ ਹੁਣ ਹੋਰ ਜ਼ਿਆਦਾ ਜਿਹੜੀ ਆਪਣੀ ਸਿਹਤ ਸੰਬੰਧੀ ਜਿਹੜੀ ਜਾਣਕਾਰੀ ਹੈ ਉਹ ਨਸ਼ਰ ਕਰਨੀ ਪਊਗੀ। ਇਹਦੇ ਵਿੱਚ ਇਹ ਵੀ ਕਿਹਾ ਹੈ ਕਿ ਇਹ ਜਿਹੜੇ ਨਵੀਂ ਪਾਲਿਸੀ ਹੈ ਇਹ ਤਾਂ ਲਿਆਂਦੀ ਗਈ ਆ ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਨੇ ਪ੍ਰੀਵੀਅਸ ਸਕਰੀਨਿੰਗ ਪ੍ਰੋਟੋਕੋਲ ਆ ਜਾਂ ਜਿਹਦੇ ਨਾਲ ਕਮਿਊਨੀਕੇਸ਼ਨ ਡਿਸੀਜ਼ ਆ, ਵੈਕਸੀਨੇਸ਼ਨ ਹਿਸਟਰੀ ਆ, ਉਹ ਸਾਂਝੀ ਕਰਨੀ ਪਊਗੀ ਤੇ ਬਹੁਤ ਸਾਰੇ ਲੋਕ ਨੇ ਉਹ ਆਪਣੀਆਂ ਬਿਮਾਰੀਆਂ ਵੀ ਲੁਕਾ ਲੈਂਦੇ ਨੇ, ਜਿਹਦੇ ਕਰਕੇ ਜੇਕਰ ਉਹਨਾਂ ਦੀ ਮੈਂਟਲ ਹੈਲਥ ਹੈਲਥ ਦੇ ਉੱਤੇ ਇੱਥੇ ਆ ਕੇ ਕੋਈ ਅਸਰ ਪੈਂਦਾ ਹੈ, ਤਾਂ ਫਿਰ ਉਹ ਕਹਿੰਦੇ ਕਿ ਅਮਰੀਕਾ ਦੇ ਉੱਤੇ ਇੱਕ ਤਰ੍ਹਾਂ ਬੋਝ ਦੇ ਵਾਂਗ ਹੈ। ਸੋ ਨ- ਅ, ਨਵੀਆਂ ਜਿਹੜੀਆਂ ਇਹ ਗਾਈਡਲਾਈਨਸ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। ਇਸ ਸਬੰਧ ਦੇ ਵਿੱਚ ਜੇਕਰ ਤੁਸੀਂ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਸਟੇਟ ਡਿਪਾਰਟਮੈਂਟ ਦੀ ਜਿਹੜੀ ਵੈਬਸਾਈਟ ਆ ਉੱਥੇ ਜਾ ਕੇ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਰਿਸ਼ਤੇਦਾਰ, ਮਿੱਤਰ ਪਿਆਰਾ ਅਮਰੀਕਾ ਦੇ ਵੀਜ਼ੇ ਦੀ ਲਾਈਨ ਦੇ ਵਿੱਚ ਲੱਗਾ ਹੋਇਆ ਤੇ ਉਹ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਬਿਮਾਰੀਆਂ ਤੋਂ ਪੀੜਤ ਹੈ, ਤਾਂ ਉਹਨੂੰ ਇੱਕ ਵਾਰੀ ਇਹ ਪੜ੍ਹ ਜ਼ਰੂਰ ਲੈਣਾ ਚਾਹੀਦਾ ਸਟੇਟ ਡਿਪਾਰਟਮੈਂਟ ਦੇ ਜੋ ਨਵੇਂ ਰੂਲ।